ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਚਾਰ Exercise ਚਾਰ ਪੁਆਇੰਟ ਪੰਜ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਪਹਿਲਾ ਸਵਾਲ ਹੈ, ਹੇਠਾਂ ਲਿਖੀਆਂ ਧਨ ਰਾਸ਼ੀਆਂ ਨੂੰ ਭਾਗ ਕਰੋ। ਭਾਗ ਕਰਨਾ ਬੱਚੋ। ਹੁਣ ਤੱਕ ਆਪਾਂ ਗੁਣਾ ਕੀਤੀ ਸੀ ਪਿੱਛੇ ਚਾਰ ਪੁਆਇੰਟ ਚਾਰ 'ਚ ਆਪਾਂ ਨੇ, ਹੁਣ ਆਪਾਂ ਨੇ ਭਾਗ ਕਰਨੇ। ਭਾਗ ਵੀ ਸਾਰਿਆਂ ਨੂੰ ਆਉਂਦੀ ਹੋਣੀ ਬੱਚੋ, ਚਲੋ ਆਪਾਂ ਫਿਰ ਵੀ ਕਰਦੇ ਹਾਂ। ਇੱਕ ਸੌ ਸੱਠ ਨੂੰ ਭਾਗ ਕਰਨਾ ਬੱਚੋ ਆਪਾਂ ਨੇ ਚਾਰ ਨਾਲ। ਚਾਰ ਦੇ ਪਹਾੜੇ 'ਚ ਦੇਖੋ ਸੋਲਾਂ ਕਿੰਨੇ ਦੇ ਆਉਂਦੇ ਚਾਰ ਤੇ, ਚੌਕ ਚੌਕ ਸੋਲਾਂ, ਜ਼ੀਰੋ ਆ ਜ਼ੀਰੋ ਆਪਾਂ ਨੇ ਤਾਰ ਲਈ। ਫਿਰ ਜ਼ੀਰੋ ਜ਼ੀਰੋ ਤੋਂ ਜ਼ੀਰੋ ਤੇ ਹੀ ਆਊਗਾ ਜ਼ੀਰੋ। ਇਹ ਕੀ ਆ ਗਿਆ ਬੱਚੋ ਆਪਣਾ? ਬਾਕੀ ਆ ਗਿਆ। ਇਹ ਕੀ ਆ ਗਿਆ ਬੱਚੋ ਆਪਣਾ? ਭਾਗਫਲ ਆ। ਇਹ ਭਾਗਫਲ ਤੇ ਬਾਕੀ ਲਿਖਣਾ ਬਹੁਤ ਜ਼ਰੂਰੀ ਹੈ ਬੱਚੋ, ਠੀਕ ਹੈ। ਅੱਗੇ ਦੇਖੋ ਬੱਚੋ, ਚਾਰ ਸੌ ਪਚੱਤਰ ਨੂੰ ਪੰਜ ਨਾਲ ਭਾਗ ਕਰਨਾ ਬੱਚੋ। ਪੰਜ ਤੇ ਪਹਾੜੇ 'ਚ ਦੇਖੋ ਚਾਰ, ਪਹਿਲੇ ਆਪਾਂ ਨੇ ਦੇਖਣਾ ਚਾਰ ਆਉਂਦਾ ਨਹੀਂ ਆਉਂਦਾ, ਚਾਰ ਤੋਂ ਛੋਟਾ ਵੀ ਨਹੀਂ ਆਉਂਦਾ। ਹੁਣ ਆਪਾਂ ਦੋ ਅੰਕ ਲਿਆਂਗੇ, ਸੰਤਾਲੀ। ਚਾਰ ਦੇ ਪੰਜ ਦੇ ਪਹਾੜੇ ਸੰਤਾਲੀ ਨਹੀਂ ਆਉਂਦਾ ਤੇ ਇਸ ਤੋਂ ਛੋਟਾ ਪੰਜ ਨਾਏ ਪੰਤਾਲੀ ਹੁੰਦਾ, ਠੀਕ ਹੈ। ਘਟਾ ਕਰੀ ਆਪਾਂ ਨੇ ਕੀ ਆਇਆ? ਦੋ, ਆ ਪੰਜ ਤਾਰ ਲਿਆ ਤੇ ਪੰਜ ਪੰਜ ਪੱਚੀ, ਬਾਕੀ ਕੀ ਆ ਗਿਆ ਬੱਚੋ ਆਪਣਾ? ਜ਼ੀਰੋ ਆ ਗਿਆ ਤੇ ਭਾਗਫਲ ਕੀ ਆ ਗਿਆ ਬੱਚੋ? ਪਚਾਨਵੇਂ ਆ ਗਿਆ, ਠੀਕ ਹੈ। ਅੱਗੇ ਦੇਖੋ ਬੱਚੋ, ਪੰਜ ਸੌ ਚੌਂਹਠ ਨੂੰ ਆਪਾਂ ਨੇ ਬੱਚੋ ਬਾਰਾਂ ਨਾਲ ਭਾਗ ਕਰਨਾ ਹੈ। ਬਾਰਾਂ ਪੰਜ ਸੱਠ, ਬਾਰਾਂ ਚੌਕ ਅਠਤਾਲੀ, ਅਠਤਾਲੀ ਹੋ ਗਿਆ। ਸੋਲਾਂ ਅੱਠ ਛੇ ਹੈ, ਛੇ ਚੋਂ ਜਾਂਦਾ ਨਹੀਂ, ਕੈਰੀ ਲੈ ਕੇ ਕੀ ਬਣ ਗਿਆ? ਸੋਲਾਂ ਬਣ ਗਿਆ। ਸੋਲਾਂ ਚੋਂ ਅੱਠ ਗਏ ਬੱਚੋ ਅੱਠ ਤੇ ਚਾਰ, ਬਾਰਾਂ ਸੱਤੇ ਚੁਰਾਸੀ, ਜ਼ੀਰੋ ਆ ਗਿਆ ਬੱਚੋ, ਜ਼ੀਰੋ ਬਾਕੀ ਹੋ ਗਿਆ ਆਪਣਾ ਤੇ ਭਾਗਫਲ ਸੰਤਾਲੀ ਹੋ ਗਿਆ ਬੱਚੋ, ਠੀਕ ਹੈ। ਅੱਗੇ ਦੇਖੋ ਬੱਚੋ, ਇੱਕ ਹਜ਼ਾਰ ਦੋ ਸੌ ਅਠਤਾਲੀ ਨੂੰ ਭਾਗ ਕਰਨਾ ਬੱਚੋ ਛੇ ਨਾਲ। ਛੇ ਦੂਣੀ ਬਾਰਾਂ, ਜ਼ੀਰੋ ਹੋ ਗਿਆ ਬੱਚੋ, ਚਾਰ ਆਪਾਂ ਨੇ ਤਾਰ ਲਿਆ। ਚਾਰ ਆਉਂਦਾ ਨਹੀਂ ਤਾਂ ਚਾਰ ਜ਼ੀਰੋ, ਠੀਕ। ਫਿਰ ਅੱਠ ਤਾਰ ਲਿਆ ਬੱਚੋ ਆਪਾਂ ਨੇ ਤੇ ਅੱਠ ਛੇ ਅਠਤਾਲੀ, ਠੀਕ ਹੈ। ਆ ਕੀ ਆ ਗਿਆ ਬੱਚੋ? ਜ਼ੀਰੋ। ਬਾਕੀ ਕੀ ਆ ਗਿਆ ਬੱਚੋ ਆਪਣਾ? ਜ਼ੀਰੋ ਤੇ ਭਾਗਫਲ ਕੀ ਆ ਗਿਆ ਬੱਚੋ ਆਪਣਾ? ਦੋ ਸੌ ਅੱਠ। ਅੱਗੇ ਦੇਖੋ ਬੱਚੋ, ਦੋ ਹਜ਼ਾਰ ਛੇ ਸੌ ਪੈਂਹਠ ਭਾਗ ਤੇਰਾਂ, ਤੇਰਾਂ ਦੂਣੀ ਛੱਬੀ ਬੱਚੋ, ਜ਼ੀਰੋ ਆ ਛੇ ਤਾਰ ਲਿਆ, ਛੇ ਆਉਂਦਾ ਨਹੀਂ ਬੱਚੋ ਤਾਂ ਜ਼ੀਰੋ ਹੋ ਗਿਆ, ਤੇਰਾਂ ਜ਼ੀਰੋ ਜ਼ੀਰੋ, ਫਿਰ ਛੇ ਆਪਾਂ ਨੇ ਪੰਜ ਤਾਰ ਲਿਆ ਬੱਚੋ, ਤੇਰਾਂ ਪੰਜੇ ਪੈਂਹਠ, ਠੀਕ ਹੈ, ਜ਼ੀਰੋ ਜ਼ੀਰੋ ਬਾਕੀ ਆ ਗਿਆ ਬੱਚੋ ਆਪਣਾ ਤੇ ਭਾਗਫਲ ਆਪਣਾ ਦੋ ਸੌ ਪੰਜ, ਠੀਕ ਹੈ ਬੱਚੋ। ਅੱਗੇ ਦੇਖੋ, ਅਠਾਰਾਂ ਖਿਡੌਣਾ ਕਾਰਾਂ ਦੀ ਕੀਮਤ ਚਾਰ ਸੌ ਪੰਜਾਹ ਰੁਪਏ ਹੈ। ਇੱਕ ਖਿਡੌਣਾ ਕਾਰ ਦੀ ਕੀਮਤ ਕਿੰਨੀ ਹੋਊਗੀ? ਦੇਖੋ ਬੱਚੋ, ਅਠਾਰਾਂ ਦੀ ਦਿੱਤੀ ਹੋਈ ਹੈ, ਇੱਕ ਦੀ ਆਪਾਂ ਨੇ ਪਤਾ ਕਰਨਾ, ਤਾਂ ਆਪਾਂ ਭਾਗ ਕਰਦੇ ਹਾਂ ਜਦੋਂ ਆਪਾਂ ਨੂੰ ਇੱਕ ਦੀ ਦੇ ਰੱਖੀ ਹੋ, ਅਠਾਰਾਂ ਦੀ ਪਤਾ ਕਰਨੀ ਹੋ, ਤਾਂ ਆਪਾਂ ਗੁਣਾ ਕਰਦੇ ਹੁੰਦੇ ਆ, ਠੀਕ ਹੈ। ਤਾਂ ਹੁਣ ਅਠਾਰਾਂ ਦੀ ਦੇ ਰੱਖੀ ਹੈ, ਇੱਕ ਦੀ ਪਤਾ ਕਰਨੀ ਤਾਂ ਆਪਾਂ ਭਾਗ ਕਰਾਂਗੇ। ਅਠਾਰਾਂ ਖਿਡੌਣਿਆਂ ਦੀ ਕੀਮਤ ਚਾਰ ਸੌ ਪੰਜਾਹ ਹੈ, ਤਾਂ ਇੱਕ ਦੀ ਕਿੰਨੀ ਹੋਊਗੀ? ਤਾਂ ਆਪਾਂ ਚਾਰ ਸੌ ਪੰਜਾਹ ਨੂੰ ਅਠਾਰਾਂ ਨਾਲ ਭਾਗ ਕਰਾਂਗੇ। ਅਠਾਰਾਂ ਕੀ ਹੋਗਾ? ਅਠਾਰਾਂ ਦੂਣੀ ਛੱਤੀ, ਠੀਕ ਹੈ। ਪੰਦਰਾਂ ਤੋਂ ਛੇ ਗਏ ਬੱਚੋ ਨੌਂ, ਜ਼ੀਰੋ, ਜ਼ੀਰੋ ਤਾਰ ਲਈ, ਤਾਂ ਕੀ ਆਊਗਾ ਬੱਚੋ? ਅਠਾਰਾਂ ਪੰਜੇ ਨੱਬੇ, ਠੀਕ ਹੈ। ਇਹ ਆਪਣਾ ਕੀ ਆ ਗਿਆ? ਬਾਕੀ ਆ ਗਿਆ। ਆ ਕੀ ਹੈ ਬੱਚੋ? ਆਪਣਾ ਭਾਗਫਲ ਹੈ। ਤਾਂ ਇਹਦਾ ਮਤਲਬ ਕੀ ਹੋ ਗਿਆ ਬੱਚੋ? ਇੱਕ ਖਿਡੌਣੇ ਦੀ ਕੀਮਤ ਪੱਚੀ ਰੁਪਏ ਹੈ, ਠੀਕ ਹੈ। ਅੱਗੇ ਦੇਖੋ ਬੱਚੋ, ਤੇਰਾਂ ਕਿਤਾਬਾਂ ਦੀ ਕੀਮਤ ਨੌ ਸੌ ਛੱਤੀ ਰੁਪਏ ਹੈ। ਇੱਕ ਕਿਤਾਬ ਦੀ ਕੀਮਤ ਪਤਾ ਕਰਨੀ ਹੈ, ਤਾਂ ਆਪਾਂ ਭਾਗ ਕਰਾਂਗੇ। ਤੇਰਾਂ ਕਿਤਾਬਾਂ ਦੀ ਕਿੰਨੀ ਹੈ? ਨੌ ਸੌ ਛੱਤੀ। ਨੌ ਸੌ ਛੱਤੀ ਨੂੰ ਆਪਾਂ ਨੇ ਤੇਰਾਂ ਨਾਲ ਭਾਗ ਕਰਾਂਗੇ, ਕਿੰਨਾ ਆਊਗਾ ਬੱਚੋ? ਤੇਰਾਂ ਪੰਜੇ ਪੈਂਹਠ, ਤੇ ਇਹ ਹੋ ਗਿਆ ਬੱਚੋ ਤੇਰਾਂ ਅੱਠੇ ਇੱਕ ਸੌ ਚਾਰ ਹੁੰਦਾ, ਤਾਂ ਤੇਰਾਂ ਸੱਤੇ ਇਕਿਆਨਵੇਂ, ਤੇਰਾਂ ਸੱਤੇ ਇਕਿਆਨਵੇਂ ਬੱਚੋ, ਠੀਕ ਹੈ। ਦੋ ਆ ਗਿਆ, ਛੇ ਤਾਰ ਲਿਆ, ਤੇਰਾਂ ਦੂਣੀ ਛੱਬੀ, ਜ਼ੀਰੋ ਬਾਕੀ ਬੱਚੋ ਆਪਣਾ। ਇਹ ਹੈ ਬਿਹੱਤਰ ਆਪਣਾ ਕੀ ਹੈ? ਭਾਗਫਲ ਹੈ, ਠੀਕ ਹੈ। ਤਾਂ ਯਾਨੀ ਕਿ ਇੱਕ ਕਿਤਾਬ ਦੀ ਕੀਮਤ ਬਿਹੱਤਰ ਰੁਪਏ ਹੈ, ਠੀਕ ਹੈ। ਅੱਗੇ ਦੇਖੋ ਬੱਚੋ, ਸਵਾਲ ਨੰਬਰ ਚਾਰ। ਇੱਕ ਦਰਜਨ ਸੰਤਰਿਆਂ ਦੀ ਕੀਮਤ ਚੁਰਾਸੀ ਰੁਪਏ ਹੈ। ਇੱਕ ਸੰਤਰੇ ਦੀ ਕੀਮਤ ਦੇਖੋ, ਇੱਕ ਦਰਜਨ 'ਚ ਕਿੰਨੇ ਹੁੰਦੇ ਬੱਚੋ? ਬਾਰਾਂ ਹੁੰਦੇ ਆ, ਠੀਕ ਹੈ। ਤਾਂ ਇੱਕ ਦਰਜਨ ਦੀ ਯਾਨੀ ਬਾਰਾਂ ਸੰਤਰਿਆਂ ਦੀ ਕੀਮਤ ਚੁਰਾਸੀ ਰੁਪਏ ਦਾ, ਇੱਕ ਦੀ ਕਿੰਨੀ ਹੋ ਗਈ? ਤਾਂ ਚੁਰਾਸੀ ਭਾਗ ਬਾਰਾਂ, ਬਾਰਾਂ ਸੱਤੇ ਚੁਰਾਸੀ, ਠੀਕ ਹੈ, ਜ਼ੀਰੋ ਬਾਕੀ ਬੱਚੋ, ਸੱਤ ਜਿਹੜਾ ਆਪਣਾ ਭਾਗਫਲ ਹੈ। ਤਾਂ ਕੀ ਆ ਗਿਆ ਬੱਚੋ? ਇੱਕ ਸੰਤਰੇ ਦੀ ਕੀਮਤ ਸੱਤ ਰੁਪਏ, ਠੀਕ ਹੈ ਬੱਚੋ। ਅੱਗੇ ਦੇਖੋ, ਦੋ ਹਜ਼ਾਰ ਅੱਠ ਸੌ ਅਠਤਾਲੀ ਰੁਪਏ ਦੀ ਰਾਸ਼ੀ ਨੂੰ ਸੋਲਾਂ ਵਿਦਿਆਰਥੀਆਂ ਵਿੱਚ ਵੰਡਿਆ ਜਾਣਾ ਹੈ। ਹਰੇਕ ਵਿਦਿਆਰਥੀ ਨੂੰ ਕਿੰਨੀ ਰਾਸ਼ੀ ਮਿਲੂ? ਸਾਰਿਆਂ ਨੂੰ ਬਰਾਬਰ ਬਰਾਬਰ ਦੇਣੀ। ਜਦੋਂ ਵੀ ਬਰਾਬਰ ਬਰਾਬਰ ਦੀ ਗੱਲ ਆਵੇ ਬੱਚੋ, ਆਪਾਂ ਕੀ ਕਰਦੇ? ਆਪਾਂ ਭਾਗ ਕਰਦੇ ਆ। ਤਾਂ ਯਾਨੀ ਕਿ ਦੋ ਹਜ਼ਾਰ ਅੱਠ ਸੌ ਅਠਤਾਲੀ ਨੂੰ ਆਪਾਂ ਨੇ ਸੋਲਾਂ ਨਾਲ ਭਾਗ ਕਰਨਾ ਹੈ। ਤਾਂ ਸੋਲਾਂ ਏਕਮ ਸੋਲਾਂ, ਸੋਲਾਂ ਦੂਣੀ ਤਾਂ ਬੱਤੀ ਹੁੰਦਾ, ਜ਼ਿਆਦਾ ਹੋ ਗਿਆ, ਤਾਂ ਦੋ, ਤਾਂ ਇੱਕ ਆ ਬੱਚੋ ਆਪਾਂ ਨੇ ਚਾਰ ਤਾਰ ਲਿਆ। ਹੁਣ ਸੋਲਾਂ ਦੇ ਪਹਾੜੇ 'ਚ ਦੇਖੋ ਇੱਕ ਸੌ ਚੌਵੀ ਆਉਂਦਾ ਨਹੀਂ? ਇੱਕ ਸੌ ਚੌਵੀ ਤਾਂ ਆਉਂਦਾ ਨਹੀਂ। ਤਾਂ ਬੱਚੋ ਕੀ ਆਊਗਾ? ਬਾਰਾਂ ਸੱਤੇ ਇੱਕ ਸੌ ਬਾਰਾਂ ਹੁੰਦਾ, ਸੋਲਾਂ ਸੱਤੇ ਇੱਕ ਸੌ ਬਾਰਾਂ ਹੁੰਦਾ। ਤਾਂ ਬੱਚੋ ਕੀ ਆ ਗਿਆ? ਦੋ ਇੱਕ, ਫਿਰ ਬੱਚੋ ਅੱਠ ਧਾਰ ਲਿਆ। ਬਾਰਾਂ ਸੋਲਾਂ ਅੱਠੇ ਇੱਕ ਸੌ ਅਠਾਈ ਹੁੰਦਾ ਬੱਚੋ, ਜ਼ੀਰੋ ਆ ਬਾਕੀ ਆ ਗਿਆ ਬੱਚੋ। ਇਹ ਆਪਣਾ ਕੀ ਹੈ ਬੱਚੋ? ਭਾਗਫਲ ਹੈ, ਠੀਕ ਹੈ, ਇਹ ਭਾਗਫਲ ਹੈ, ਯਾਨੀ ਕਿ ਹਰ ਇੱਕ ਬੱਚੇ ਨੂੰ ਇੱਕ ਸੌ ਅਠੱਤਰ ਰੁਪਏ ਜਿਹੜੇ ਹੈ ਉਹ ਮਿਲਦੇ। ਠੀਕ ਹੈ ਬੱਚੋ, ਅੱਗੇ ਦੇਖੋ ਨੈਕਸਟ ਸਵਾਲ, ਸਵਾਲ ਨੰਬਰ ਛੇ ਬੱਚੋ। ਇੱਕ ਸਕੂਲ ਦੀ ਚੌਥੀ ਜਮਾਤ ਦੇ ਉੱਨੀ ਵਿਦਿਆਰਥੀਆਂ ਦੀਆਂ ਵਰਦੀਆਂ ਲਈ ਨੌਂ ਹਜ਼ਾਰ ਇੱਕ ਸੌ ਵੀਹ ਰੁਪਏ ਦੀ ਰਾਸ਼ੀ ਪ੍ਰਾਪਤ ਹੋਈ ਹੈ। ਦੱਸੋ ਇੱਕ ਵਰਦੀ ਲਈ ਕਿੰਨੀ ਰਾਸ਼ੀ ਪ੍ਰਾਪਤ ਹੋਈ ਹੈ? ਦੇਖੋ, ਸਾਰਿਆਂ ਦੀ ਵਰਦੀ ਬਰਾਬਰ ਰੇਟ ਦੀ ਬਣੀ ਹੋਣੀ, ਤਾਂ ਉੱਨੀ ਵਿਦਿਆਰਥੀਆਂ ਦੀ ਵਰਦੀ ਲਈ ਨੌਂ ਹਜ਼ਾਰ ਇੱਕ ਸੌ ਵੀਹ ਰੁਪਏ ਜਿਹੜੇ ਪ੍ਰਾਪਤ ਹੋਏ ਨੇ, ਤਾਂ ਆਪਾਂ ਉੱਨੀ ਨਾਲ ਇਹਨੂੰ ਭਾਗ ਕਰ ਦਿਆਂਗੇ। ਉੱਨੀ ਨਾਲ ਭਾਗ ਕਰਾਂਗੇ ਤਾਂ ਬੱਚੋ ਦੇਖੋ, ਉੱਨੀ ਪੰਜ ਤਾਂ ਪਚਾਨਵੇਂ ਹੁੰਦਾ, ਉੱਨੀ ਚੌਕੇ ਛਿਹੱਤਰ। ਠੀਕ ਹੈ, ਤਾਂ ਇੱਕ ਚੋਂ ਛੇ ਜਾਂਦਾ ਨਹੀਂ, ਤਾਂ ਗਿਆਰਾਂ ਬਣ ਜਾਊਗਾ। ਗਿਆਰਾਂ ਤੋਂ ਛੇ ਗਏ ਬੱਚੋ ਪੰਜ, ਉਰੇ ਅੱਠ ਹੋ ਗਿਆ, ਅੱਠ ਚੋਂ ਸੱਤ ਗਏ ਇੱਕ। ਹੁਣ ਬੱਚੋ ਆਪਾਂ ਨੇ ਦੋ ਤਾਰ ਲਿਆ। ਹੁਣ ਉੱਨੀ ਦੇ ਪਹਾੜੇ 'ਚ ਦੇਖੋ ਬੱਚੋ, ਇੱਕ ਸੌ ਬਵੰਜਾ ਆਊਗਾ? ਆਂਦਾ। ਉੱਨੀ ਅੱਠ ਇੱਕ ਸੌ ਬਵੰਜਾ, ਆ ਜ਼ੀਰੋ ਆ ਬੱਚੋ, ਫਿਰ ਜ਼ੀਰੋ ਤਾਰ ਲਈ ਆ, ਉਰੇ ਜ਼ੀਰੋ। ਇਹਦਾ ਕੀ ਹੋ ਗਿਆ ਬੱਚੋ? ਇਹ ਹੋ ਗਿਆ ਆਪਣਾ ਬਾਕੀ। ਇਹ ਕੀ ਹੋ ਗਿਆ ਬੱਚੋ? ਆਪਣਾ ਭਾਗਫਲ। ਠੀਕ ਹੈ, ਤਾਂ ਕਿੰਨੇ ਹੋ ਗਏ ਬੱਚੋ? ਇੱਕ ਬੱਚੇ ਦੀ ਵਰਦੀ ਲਈ ਚਾਰ ਸੌ ਅੱਸੀ ਰੁਪਏ ਜਿਹੜੇ ਆ ਉਹ ਪ੍ਰਾਪਤ ਹੋਏ ਹਨ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ। Thank you ਬੱਚੋ।